ਤੇ ਸਿੱਧੀ ਡਾਇਰੈਕਟ ਹੱਥ ਲਾਲ ਕਰਨ ਤੋਂ ਸਟਾਰਟ ਹੋਣ ਲੱਗਾ ਕੰਮ। ਅਮਨ ਨੇ ਜਿੱਤੀ ਟਾਸ ਤੇ ਵੇਖੋ ਕਿੰਨੀਆਂ ਚਪੇੜਾਂ ਮਾਰ ਕੇ ਇਹ ਲੀਡ ਲੈਂਦਾ। ਤੇ ਸ਼ੁਰੂ ਕਰ। ਪਹਿਲੀ ਤੇ ਗਿਆ ਈ। ਪਹਿਲੀ ਤੇ ਆਇਆ ਮਤਰਾ।
ਕਰਦੇ ਲਾਲ।
ਵਧੀਆ, ਥੋੜਾ ਲੂਣ ਨਾਲ ਲਾ ਲਈਏ।
ਹੱਥ ਵੇਖੋ, ਹੱਥ ਰੱਖਣਾ, ਦੂਜਾ ਨਹੀਂ ਰੱਖਣਾ।
ਦੂਜਾ ਨਹੀਂ। ਹਾਂ। ਇੱਕ ਵੱਜੀ, ਵੱਜੀ। ਦੋ।
ਓਏ, ਇੰਨੀ ਜ਼ੋਰ ਦੀ ਨਾ ਮਾਰ ਯਾਰ।
ਕੰਪੀਟੀਸ਼ਨ ਏਦਾਂ ਹੀ ਆ।
ਨਹੀਂ, ਨਹੀਂ।
ਚਾਰ।
ਹੌਲੀ ਹੌਲੀ ਜੰਨਿਆ।
ਪੰਜ, ਯਾਰ ਬਖਸ਼ਤਾ ਹੀ ਤੈਨੂੰ। ਪੰਜ, ਪੰਜ, ਛੇ, ਸੱਤ, ਅੱਠ, ਨੌ, 10, 10, 10, 10, 11, 12,
ਬਸ ਕਰ ਵੇ ਭਰਾ, ਤੂੰ ਤੇ ਹੱਥ
13, 13, 13, 13, 13, ਫਸ ਗਈ। 14।
ਨਾ ਕਰ ਯਾਰ, ਬਸ।
14, ਮਾਫੀ ਮੰਗ ਲੈ ਪਹਿਲਾਂ। 15, 15, 16, 17, 17, 17, 17, 17, 17, 0 ਨਾਲ ਲੀਡ ਲੈ ਕੇ Gurchan singh ਪਹਿਲਾ ਰਾਉਂਡ ਜਿੱਤ ਚੁੱਕੇ ਨੇ ਤੇ ਦੂਜੇ ਰਾਉਂਡ ਦੀ ਸ਼ੁਰੂਆਤ ਪੂਰਾ ਮੁੰਡੇ ਨੇ ਕਰਦਾ ਗੁੱਸਾ। ਹੁਣ ਵੇਖੋ।
ਮੁੰਡੇ ਦਾ ਹੱਥ ਵੇਖਿਆ ਜਾਵੇ, ਹੱਥ ਵਿਖਾਓ ਮੁੰਡਿਆ।
ਲਾਲ ਕੀ ਵਿਖਾਉਣਾ ਹੱਥ। ਹੁਣ ਇਹਨੇ ਗੁੱਸਾ ਕਰਨਾ, ਇਹ ਧੌਣ ਬੜੀ ਮਾਰਨੀ ਇਹਨੇ। ਇੱਕ।
ਲੂਣ ਮਿਰਚ ਮਸਾਲਾ ਤੇ ਕਰ, ਹਾਏ।
ਦੋ। ਦਾ ਪੂਰਾ ਮਾਰ। ਤਿੰਨ।
ਹੌਲੀ ਹੌਲੀ।
ਚਾਰ, ਪੰਜ।
ਹਾਏ ਹਾਏ।
ਮਿਸ ਹੋ ਗਿਆ, ਮਿਸ ਹੋ ਗਿਆ।
ਛੇ, ਛੇ। ਹੌਲੀ ਮਾਰ ਮਾਰ ਕੇ। ਇੱਕ।
ਸਟੋਰੀ ਪਾ ਛੱਡੀ ਤੇ ਲੋਕੀ ਲਾਈਕ ਕਰਨ ਡਏ ਹੁਣ, ਲਾਈਕ।
ਤਿੰਨ, ਚਾਰ, ਪੰਜ। ਬਖਸ਼ਤਾ ਤੈਨੂੰ।
ਇੰਨੀ ਵੱਡੀ ਤੇ ਹੱਥ ਨਹੀਂ ਤੇ ਸਾਰੀ ਬਣਾ ਛੱਡਣੀ ਆ।
ਮੁੰਡੇ ਨੇ ਕਲਿੱਪ ਪਾਉਣੀ ਆ। ਮਾਮਾ, ਮੇਰੇ ਮੂੰਹ ਤੇ ਨਾ ਮਾਰੀਂ ਚਪੇੜ।
ਹਾਏ, ਹੁਣੇ।
ਲਓ ਜੀ, ਦੋ ਰਾਉਂਡਾਂ ਤੋਂ ਬਾਅਦ Gurchan singh ਨੇ ਭਾਰੀ ਲੀਡ ਦੇ ਨਾਲ ਬਹੁਮਤ ਹਾਸਲ ਕੀਤਾ। ਤੇ ਕਿੱਦਾਂ ਲੱਗੀ ਵੀਡੀਓ? ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।
Like, comment and subscribe.